ਸੀਐਮ ਸਾਹਿਬ, ਸੀਐਮ ਸਾਹਿਬ, ਸੀਐਮ ਸਾਹਿਬ, ਦੇਖੋ ਹੁਣ ਮੈਨੂੰ ਬੋਲ ਲੈਣ ਦਿਓ। ਤੁਸੀਂ ਦੇਖੋ, ਜਦੋਂ ਤੁਸੀਂ ਉੱਠ ਗਏ ਮੈਂ- ਮੈਂ ਨਹੀਂ ਉੱਠਣਾ।
ਰਾਣਾ ਜੀ,
ਜੇ ਤੁਸੀਂ ਬੋਲਣ ਲੱਗ ਪਏ ਮੈਂ ਬਹਿ ਜਾਣਾ।
ਪਰ ਪਰ ਪਤਾ ਕੀ ਹੈ, ਮ- ਮੇਰਾ ਮੁੱਦਾ ਤਾਂ ਸੀਆਈਐਸਐਫ ਤੇ ਚੱਲ ਰਿਹਾ ਨਾ, ਮੈਂ ਤਾਂ ਪਾਣੀਆਂ ਤੇ ਹੀ ਬੋਲ ਰਿਹਾ ਨਾ, ਹੈਨਾ?
ਮੇਰੀ ਗੱਲ ਰੱਖ ਮੈਂ ਕਿਹਾ ਬਿਲਕੁਲ ਠੀਕ ਹੈ। ਇੱਕ ਮਿੰਟ, ਇੱਕ ਮਿੰਟ, ਮੈਂ
ਮੈਂ ਮੈਂ ਤਾਂ ਪਾਣੀ ਤੇ ਬੋਲ ਰਿਹਾ, ਸੀਆਈਐਸਐਫ ਬਾਰੇ ਦੱਸ ਰਿਹਾ ਕਿ ਇੰਨੇ ਪੈਸੇ ਮੰਗਦੇ ਆ, ਆਹ ਡੈਮ ਹੈ, ਆਹ ਆਹ ਅਸੀਂ ਬਾਰਡਰ ਸਟੇਟ ਆ, ਸਾਨੂੰ ਕੰਪਨਸੇਟ ਕਰੋ।
ਮੈਂ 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 ਮੈਂ
ਮੈਂ ਤਾਂ ਕੇਂਦਰ ਸਰਕਾਰ ਨੂੰ ਕਹਿ ਕੇ ਆਇਆ।
ਦੇਖੋ, ਮੈਂ ਗੱਲੀ ਬਾਤੀ ਤੁਹਾਡੇ ਨਾਲ ਨਹੀਂ ਜਿੱਤ ਸਕਦਾ, ਮੈਨੂੰ ਬੋਲ ਲੈਣ ਦੇ।
ਨਹੀਂ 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 ਸਰ, ਤੁਸੀਂ ਹੈ।
ਮੈਂ ਸੱਚ ਬੋਲ ਮੈਂ ਸੱਚ ਮੈਂ ਨਹੀਂ ਜਿੱਤ ਸਕਦਾ।
ਰਾਣਾ ਜੀ, ਰਾਣਾ ਜੀ,
ਲੋ ਜੀ, ਪਹਿਲੀ ਮੰਨ ਗਈ ਕਾਂਗਰਸ ਦਾ ਵੀ ਜਿੱਤ ਨਹੀਂ
ਨਹੀਂ ਨਹੀਂ, ਮੈਂ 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 ਮੰਨ ਗਿਆ, ਮੈਂ ਮੰਨ ਗਿਆ।
ਰਾਣਾ ਜੀ,
ਮੈਂ ਕੋਈ ਲੜਾਈ ਕਰਾਉਣ ਲਈ ਨਹੀਂ ਉੱਠਿਆ, ਮੈਂ ਮਾਹੌਲ ਠੀਕ ਕਰਨ ਲਈ ਉੱਠਿਆ।
ਇਹਨਾਂ ਨੇ।
ਮੈਂ ਬੇਨਤੀ ਕਰਨੀ ਚਾਹੁੰਦਾ ਸੀਐਮ ਸਾਹਿਬ,
ਬਾ ਮੈਂ ਮੈਂ ਤਾਂ ਬਾਪੂ ਜੀ ਨੂੰ ਉਠਾਇਆ ਸੀਗਾ ਵੀ ਇਹਨਾਂ ਨੂੰ ਚੁੱਪ ਕਰਾਉਣਗੇ, ਹੁਣ ਬਾਪੂ ਨੂੰ ਕੌਣ ਚੁੱਪ ਕਰਾਊ?
ਇਹਨਾਂ ਨੂੰ ਕਰਾ ਦਿਓ। ਚਲੋ ਹੁਣ ਫਿਰ ਜੇ ਬਾਪੂ ਬੋਲ ਹੀ ਪਿਆ ਤਾਂ ਦੋ ਮਿੰਟ ਦੇ ਦਿਓ। ਅੱਛਾ ਸਪੀਕਰ ਸਾਹਿਬ, ਆਪਾਂ ਪੋਸਟਮਾਰਟਮ ਕਰ ਰਹੇ ਹਾਂ, ਉਹ ਗੱਲਾਂ ਕਰ ਰਹੇ ਹਾਂ ਜਿਨ੍ਹਾਂ ਦੇ ਅੱਜ ਦੇ ਠੀਕ ਹੈ। ਸਾਨੂੰ ਲੜਾਈ ਪਾਣੀ ਦੀ ਲੜਨੀ ਚਾਹੀਦੀ, ਆਪਣੇ ਹਿੱਸੇ ਦੀ ਲੜਨੀ ਚਾਹੀਦੀ ਆ, ਚਾਹੇ ਕੋਰਟ 'ਚ ਹੋਵੇ, ਚਾਹੇ ਜਿਸ ਲੈਵਲ ਤੇ ਵੀ ਜਾਵੇ, ਆਪਾਂ ਨੂੰ ਰਲ ਕੇ ਇਹ ਲੜਾਈ ਲੜਨੀ ਚਾਹੀਦੀ। ਅਸੀਂ ਰਲਾਂਗੇ ਤੁਹਾਡੇ ਨਾਲ, ਕੋਈ ਇਹੋ ਜਿਹੀ ਗੱਲ ਨਹੀਂ।
thank you, thank
ਔਰ ਇੱਕ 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 ਮਿੰਟ, ਦੇਖੋ ਗੱਲ ਆ ਕਿ ਸੀਆਈਐਸਐਫ ਜਾਂ ਸੈਂਟਰਲ ਫੋਰਸਸ ਜਦੋਂ ਪੰਜਾਹ ਕਿਲੋਮੀਟਰ ਪੰਦਰਾਂ ਕਿਲੋਮੀਟਰ ਤੋਂ ਵਧਾ ਕੇ ਲਾਇਆ, ਉਦੋਂ ਸਰਕਾਰ ਸਾਡੀ ਸੀ, ਤਾਂ ਮੈਂ ਬੋਲਿਆ, ਮੈਂ ਕਿਹਾ ਬਈ ਤੁਹਾਤੋਂ ਉਣੰਜਾ ਕਿਲੋਮੀਟਰ ਨਹੀਂ ਕੀਤੀ ਜਾਣੀ। ਔਰ ਵਧਾਈ ਦੇਣਾ ਚਾਹੁੰਦਾ ਸੀਐਮ ਸਾਹਿਬ ਨੂੰ ਵੀ ਤੁਹਾਡੇ ਥਰੂ। ਇੰਡਸਟਰੀ ਮਿਨਿਸਟਰ ਸਾਹਿਬ ਇੱਧਰ ਦੇਖਿਓ, ਇਹ ਇਹ ਵਟਸਐਪ ਰਹਿ ਜਾਣੇ ਆ। ਮਹਾਰਾਜ, ਮਹਾਰਾਜ, ਇਹੀ ਤੇ ਇਹੀ ਗੱਲ, ਇਹੀ ਫਰਕ ਹੈ ਬਸ। ਦੇਖੋ, ਇੰਡਸਟਰੀ ਮਿਨਿਸਟਰ ਬਣਾਇਆ, ਤੁਸੀਂ ਸੁਣੋ ਮੇਰੀ ਗੱਲ ਗੌਰ ਨਾਲ। ਮੈਂ ਉਦੋਂ ਇਹ ਰੇਸ ਕੀਤਾ ਸੀਗਾ ਕਿ ਪੰਦਰਾਂ ਕਿਲੋਮੀਟਰ ਤੋਂ ਵਧਾ ਕੇ ਪੰਜਾਹ ਕਿਲੋਮੀਟਰ ਕਰ ਦਿੱਤਾ, ਤੁਸੀਂ ਉਣੰਜਾ ਨਹੀਂ ਕਰ ਸਕਦੇ, ਹਕੀਕਤ ਹੈ, ਲੈ ਕੇ ਦਿਖਾ ਦਿਓ। ਲੇਕਿਨ ਅਸੀਂ ਪੰਜਾਬ ਦੀ ਗੱਲ ਕੀਤੀ ਹੀ ਨਹੀਂ, ਨਾ ਉਦੋਂ ਕੀਤੀ ਨਾ ਅੱਜ ਕਰ ਰਹੇ ਹਾਂ। ਤੁਸੀਂ ਇੰਡਸਟਰੀ ਮਿਨਿਸਟਰ ਹੋ, ਸਪੀਕਰ ਸਾਹਿਬ ਨੂੰ ਬੇਨਤੀ ਕਰਾਂਗਾ, ਸੀਐਮ ਸਾਹਿਬ ਨੂੰ ਬੇਨਤੀ ਕਰਾਂਗਾ, ਆਪਣਾ ਹੱਕ ਲਓ ਪੰਜਾਬ ਦਾ। ਪੰਜਾਬ ਦਾ ਕੀ ਹੱਕ ਆ? ਪੰਜ ਸੌ ਚਾਲੀ ਕਿਲੋਮੀਟਰ ਬਾਰਡਰ ਸਾਡਾ। ਇਹ ਮੈਂ ਦੋ ਹਜ਼ਾਰ ਨੌਂ ਚ, ਉਸ ਵੇਲੇ ਪ੍ਰਧਾਨ ਮੰਤਰੀ ਵੀ ਸਾਡੇ ਸੀ, ਮੈਂ ਹਾਰ ਗਿਆ, ਮੈਂ ਫਿਰ ਉਹ ਤੋਂ ਬਾਅਦ ਇੰਟਰਸਟ ਨਹੀਂ ਲਿਆ, ਮੈਂ ਮੰਨਦਾ। ਲੇਕਿਨ ਮੈਂ ਇੱਕ ਮੈਮੋਰੈਂਡਮ ਦਿੱਤਾ ਸੀ ਉਹਨਾਂ ਨੂੰ ਕਿ ਭਾਈ ਇਹ ਜਿਹੜਾ ਬਾਰਡਰ ਡਿਸਟ੍ਰਿਕਟ ਹੈ ਸਾਡੇ ਜਿੰਨੇ ਬਾਰਡਰ ਡਿਸਟ੍ਰਿਕਟ, ਮੈਂ ਸਟੇਟ ਦੀ ਡਿਮਾਂਡ ਨਹੀਂ ਕੀਤੀ, ਤੁਸੀਂ ਕਰ ਲਿਓ। ਮੈਂ ਕਿਹਾ ਬਈ ਲੈ ਕੇ ਜੰਮੂ ਕਸ਼ਮੀਰ, ਪੰਜਾਬ, ਰਾਜਸਥਾਨ ਤੇ ਗੁਜਰਾਤ, ਅਸੀਂ ਪਾਕਿਸਤਾਨ ਨਾਲ ਲੱਗਦੇ ਹਾਂ। ਡੋਨਰ ਸਟੇਟ ਦਾ ਸਟੇਟਸ ਸਾਊਥ ਹੀ ਆਪਣੇ ਇਧਰ ਹੈ, ਚਾਈਨਾ ਦੇ ਲਾਗੇ ਲਾਗੇ ਜਿਹੜੇ ਲੱਗਦੇ ਆ, ਮੇਘਾਲਿਆ, ਅਸਾਮ, ਸਾਰਿਆਂ 'ਚ ਉਹਨਾਂ ਨੂੰ ਦਸ ਪਰਸੈਂਟ ਆਫ the budget allocation ਉਹ ਸਟੇਟਾਂ ਨੂੰ ਮਿਲਦੀ ਆ। ਕੀ ਅਸੀਂ ਬਾਰਡਰ ਤੇ ਨਹੀਂ? ਉਹਨਾਂ ਤੇ ਤਾਂ ਰਾਕਟ ਡਿੱਗਿਆ ਨਹੀਂ ਇੱਕ, ਸਾਡੇ ਤੇ ਤਾਂ ਰਾਕਟ ਵੀ ਡਿੱਗਿਆ। ਸੋ ਲੜਾਈ ਲੜੀ ਆ ਪੈਦਾ ਨਹੀਂ। ਪਰ ਦੇਖੋ, ਸੀ ਐਲਓਪੀ ਵੀ ਸਾਡੇ ਕੁਝ ਨਹੀਂ ਕਹਿਣਗੇ ਤੇ ਤੁਸੀਂ ਵੀ ਪਿਆਰ ਜਿਹਾ ਥੋੜਾ ਜਿਹਾ ਜਤਾਓ ਤੇ ਆਪਾਂ ਕੰਮ ਚਲਾਈਏ, ਲੋਕ ਆਪਾਂ ਨੂੰ ਮਾੜਾ
ਠੀਕ, thank you,
Thank you sir.
ਤੇ ਲੜਾਈ ਪੰਜਾਬ ਦੀ ਲੜਨ ਦਾ ਵਾਅਦਾ ਵੀ ਕਰਿਓ।
thank you, thank you ਜੀ ਮੁੱਖ ਮੰਤਰੀ ਸਾਹਿਬ।
ਦੇਖੋ ਦੇਖੋ ਤਜਰਬਾ ਤਜਰਬਾ ਹੀ ਹੁੰਦਾ। ਦੇਖੋ ਕਿੰਨੀ ਸੋਹਣੀ ਉਹਨਾਂ ਨੇ ਗੱਲ ਕੀਤੀ ਹੈ।